ਆ ਜਾ ਸੰਦੀਪ, ਕਿਤੇ ਆਪਾਂ ਲੇਟ ਹੋ ਜਾਈਏ।
ਲੈ ਦੇਖ ਤਾਂ ਸਹੀ, ਕੰਜਰਾਂ ਨੇ ਜਮਾਂ ਹੀ ਸ਼ਰਮ ਲਾ ਕੇ ਖਾ ਲਈ। ਲੱਗਦਾ ਇਹ ਤਾਂ ਸ਼ਹਿਰ ਨੂੰ ਚੱਲੇ ਨੇ। ਕੋਈ ਨਾ, ਮੈਂ ਤਾਂ ਭਰਾ ਨੂੰ ਫੋਨ ਕਰਦੀ ਆ ਵੀ ਆ ਕੇ ਲੈ ਕੇ ਜਾ ਇਹਨੂੰ, ਇੱਥੇ ਬਿਠਾਈ ਆ ਗਈ ਹੈ। ਦੇਖ ਜਦੋਂ ਚੱਕਦੇ ਆ ਮੂੰਹ ਉਧਰ ਨੂੰ ਤੁਰ ਪੈਂਦੇ ਆ, ਉਹ ਉਧਰ ਨੂੰ ਤੁਰ ਪੈਂਦਾ ਗਾ। ਇਹਨਾਂ ਤਾਂ ਇਹੀ ਨੀ ਖੇਖਣ ਮੁੱਕਦੇ। ਦੱਸਦੀ ਆ ਉਹਨੂੰ ਵੀ ਆਹ ਦੇਖ ਲਾ ਆ ਕੇ, ਇਹ ਤਾਂ ਮੇਰਾ ਹੀ ਘਰ ਪੱਟਣ ਤੇ ਲੱਗੀ ਹੋਈ ਆ। ਸੱਤ ਘਰ ਤਾਂ ਡੈਣ ਵੀ ਛੱਡ ਜਾਂਦੀ ਆ, ਨਾਲੇ ਮੇਰੇ ਨਾਲ ਦੀ ਜੰਮੀ ਉਹ ਵੀ। ਕਰਦੀ ਆ ਫੋਨ ਫੋਨ ਇਹਨੂੰ ਤਾਂ ਮੈਂ। ਲੈ ਉਹ ਇਹ ਫੋਨ ਬਥੇਰਾ ਲਾਈ ਜਾਊਗਾ, ਹੁਣ ਜਦੋਂ ਮੇਰਾ ਫੋਨ ਕੰਮ ਦਾ ਹੁੰਦਾ ਟਾਈਮ ਆ, ਉਦੋਂ ਇਹ ਵੀ ਨੀ ਫੋਨ ਚੱਕਦਾ। ਹੈਲੋ, ਹਾਂ ਬਾਈ ਕਿਵੇਂ ਆ?
ਹੈਲੋ। ਵਧੀਆ ਬਈ, ਤੂੰ ਦੱਸ।
ਬਸ ਮੈਂ ਵੀ ਵਧੀਆ ਠੀਕ ਆ, ਜਿਹੜਾ ਟਾਈਮ ਲੰਘੀ ਜਾਂਦਾ।
ਹੋਰ ਘਰੇ ਠੀਕ ਨੇ ਸਾਰੇ?
ਘਰੇ ਤਾਂ ਸਾਰੇ ਠੀਕ ਨੇ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜਿਵੇਂ ਮਰਜ਼ੀ ਕਰ ਮੇਰੇ ਕੋਲ ਆ ਕੇ ਜਾ ਤੂੰ।
ਹਾਂ, ਕੀ ਹੋਇਆ? ਕਿਉਂ, ਕੀ ਹੋਇਆ?
ਆ ਜਿਹੜੀ ਆਪਣੀ ਕੁੜੀ ਹੈਗੀ, ਤੀਜੇ ਕੁ ਦਿਨ ਇੱਥੇ ਆ ਵੜਦੀ ਹੈਗੀ ਤੇਰੇ ਜੀਜੇ ਨਾਲ, ਕਦੇ ਸ਼ਹਿਰ ਜਾਂਦੀ ਆ, ਕਦੇ ਕੁਛ ਕਰਦੀ ਆ।
ਹਾਂ।
ਉਹ ਮੈਂ ਦੇਖ ਲਾ ਅੰਦਰ ਕਮਰੇ 'ਚ ਦੇਖੇ ਇਹਨਾਂ ਨੂੰ ਗੱਲਾਂ ਕਰਦਿਆਂ ਨੂੰ। ਇਹ ਤਾਂ ਮੇਰਾ ਘਰ ਪੱਟਣ ਲਈ ਲੱਗੀ ਹੋਈ ਆ।
ਹੈਂ।
ਦੇਖ ਵੀਰੇ, ਗੱਲ ਸੁਣ ਲੈ ਮੇਰੀ, ਜੇ ਤਾਂ ਮੇਰਾ ਘਰ ਵਸਾਉਣਾ ਗਾ ਨਾ ਤਾਂ ਆ ਜਾ, ਜੇ ਤੂੰ ਵੀ ਇਹ ਚਾਹੁੰਦਾ ਵੀ ਇਹ ਉੱਜੜ ਜਾਵੇ ਤਾਂ ਬੇਸ਼ੱਕ ਨਾ ਆਈ।
ਹੂੰ। ਹਾਂ, ਮੈਂ ਹੁਣੀ ਆ ਰਿਹਾ ਬਸ, ਪੰਜ ਮਿੰਟਾਂ ਚ ਪਹੁੰਚਣ ਵਾਲਾ ਬਸ ਮੈਂ।
ਹਾਂ ਬਸ ਜਿਵੇਂ ਮਰਜ਼ੀ ਹੋਵੇ ਤੂੰ ਆ ਜਾ, ਮੇਰੀ ਆ ਕੇ ਸੁਣ ਤੂੰ। ਮੈਂ ਤਾਂ ਦੁਖੀ ਹੋਈ ਪਈ ਆ ਇਹਨਾਂ ਤੋਂ।
ਬਸ। ਬਸ ਤੂੰ ਟੈਨਸ਼ਨ ਨਾ ਲੈ, ਬਸ ਮੈਂ ਆ ਗਿਆ।
ਠੀਕ ਆ ਠੀਕ ਆ, ਚੰਗਾ।
ਠੀਕ, ਓਕੇ।
ਕੋਈ ਨਾ, ਹੁਣ ਪਤਾ ਲੱਗੂ। ਆ ਗਿਆ ਮੇਰਾ ਭਾਈ, ਦੱਸੂ ਪਤਾ ਇਹਨੂੰ। ਇਹ ਵੀ ਕੰਜਰ ਦੇ ਨਾ ਹੁਣ ਦਿਲਾਂ ਦੀਆਂ ਹੋਈਆਂ ਪਈਆਂ ਸੀ, ਸੰਦੀਪ ਸੰਦੀਪ ਕਰਦੇ ਦਾ ਮੂੰਹ ਨਹੀਂ ਸੀ ਥੱਕਦਾ। ਹਾਂ, ਵੱਡਾ ਸਾਲੀ ਵਾਲਾ ਆਇਆ ਜੈਖਣੇ ਦਾ। ਜਿੱਦਣ ਦੀ ਇਹ ਆਈ ਆ ਨਾ, ਮੇਰੇ ਤਾਂ ਰੋਟੀ ਟੁੱਕ ਸੁੱਟਿਆ ਪਿਆ, ਮੇਰੇ ਤਾਂ ਗਲ 'ਚ ਪਾਣੀ ਨਹੀਂ ਜਾਂਦਾ ਹੈਗਾ।
ਹਾਂ।
ਕੀ ਦੱਸਾਂ ਮੈਂ ਤੈਨੂੰ, ਅੰਦਰ ਬੈਠਦੇ ਆ, ਅੰਦਰ ਇੰਨੀਆਂ ਕਲੋਲਾਂ ਕਰਦੇ। ਮੈਂ ਤਾਂ ਇਹਨਾਂ ਦੀਆਂ ਗੱਲਾਂ ਸਾਰੀਆਂ ਸੁਣੀਆਂ ਨੇ ਗੀਆਂ, ਅੱਖੀਂ ਦੇਖੀਆਂ ਨੇ ਮੈਂ ਤਾਂ।
ਤੂੰ ਮੈਨੂੰ ਪਹਿਲਾਂ ਫੋਨ ਕਿਉਂ ਨਹੀਂ ਕਰਿਆ ਤੈਂ?
ਮੈਂ ਤਾਂ ਕਿਹਾ ਸੀ ਚੱਲ ਹਟ ਜੂ ਹਟ ਜੂ ਹਟ ਜੂ, ਪਰ ਇਹ ਕਿੱਥੇ ਹਟਦੀ ਹੈਗੀ, ਇਹ ਤਾਂ ਸਿਰੇ ਹੀ ਸਿਰੇ ਚੜੀ ਜਾਂਦੀ ਹੈਗੀ। ਮੈਨੂੰ ਤਾਂ ਤੇਰੇ ਸਾਹਮਣੇ ਕਦੇ ਉਹਨੇ ਹੱਸ ਕੇ ਨਹੀਂ ਬੁਲਾਇਆ ਹੈਗਾ ਜੈਖਣੇ ਨੇ।
ਹਾਂ।
ਇਹਦੇ ਉੱਤੇ ਹੱਥ ਧਰ ਧਰ ਕੇ ਲੈ ਕੇ ਜਾਂਦਾ ਇਹਨੂੰ, ਕਦੇ ਅੰਦਰ ਲੈ ਕੇ ਜਾਊ, ਕਦੇ ਸ਼ਹਿਰ ਲੈ ਕੇ ਜਾਂਦਾ।
ਹੁਣ ਕਿੱਧਰ ਗਏ ਨੇ ਉਹ?
ਹੁਣ ਸ਼ਹਿਰ ਉੱਜੜੇ ਹੋਏ ਨੇ ਦੋਨੇ,
ਕਿੰਨਾ ਟਾਈਮ ਹੋ ਗਿਆ?
ਸਵੇਰ ਦੇ ਗਏ ਹੋਏ ਨੇ ਉਹ। ਕਿਤੇ ਹੁਣ ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਮੁੜਨਗੇ, ਉਹ ਤਾਂ ਸਬੱਬ ਨਾਲ ਹੀ ਮੁੜਨਗੇ, ਉਹ ਕਿਤੇ ਹੁਣੀ ਆ ਜਾਣਗੇ।
ਹਾਲੇ ਤੱਕ ਆਈ ਨਹੀਂ ਹੈਗੇ।
ਖਬਰਾਂ ਕਿੱਥੇ ਕਿੱਥੇ ਘੁਮਾ ਕੇ ਲੈ ਕੇ ਆਊ ਉਹਨੂੰ। ਮੈਂ ਤਾਂ ਜੇ ਕਿਸੇ ਨੂੰ ਕਹਿੰਦੀ ਆ ਨਾ, ਕਹਿੰਦੇ ਹੁੰਦੇ ਝੱਗਾ ਚੱਕਦੇ ਆ ਆਪਦਾ ਹੀ ਢਿੱਡ ਨੰਗਾ ਹੁੰਦਾਗਾ।
ਮੈਨੂੰ
ਕਿਸੇ ਨੂੰ ਦੱਸ ਵੀ ਨਹੀਂ ਸਕਦੇ ਵੀ ਮੇਰੀ ਭੈਣ ਆਈ ਮੇਰਾ ਘਰ ਪੱਟਣ ਲੱਗੀ ਹੋਈ ਆ।
ਉਹ ਆਉਂਦੇ ਨੇ ਦੋਨੇ ਹੱਥਾਂ 'ਚ ਹੱਥ ਪਾਏ।
ਬਸ ਫੜ ਲਈ ਉਹਨੂੰ ਗਲੇ ਤੋਂ ਕੰਜਰ ਨੂੰ, ਤੈਨੂੰ ਮੈਂ ਦੱਸਾਂ।
ਕੋਈ ਨਾ, ਆ ਜਾਂਦੇ ਉਹਨੂੰ।
ਹਾਂ।
ਦੇਖ ਦੇਖ ਕਿਵੇਂ ਤੇਰੇ ਭਾਈ ਨੂੰ ਬੁਲਾਈ ਬੈਠੀ ਆ।
ਹੈ?
ਇਹ ਆਪਣੇ ਤੇ ਗਲਤ ਇਲਜ਼ਾਮ ਲਾਉਣ ਨੂੰ ਫਿਰਦੇ ਨੇ। ਚੱਲ ਆ ਜਾ, ਦੇਖਦੇ ਆਂ।
ਚਲ ਕੋਈ ਨੀ।
ਐਕਸ਼ਨ।
ਆ ਦੇਖ ਕਿਵੇਂ ਤੁਰੇ ਆਉਂਦੇ ਨੇ।
ਨਾ ਕੀ ਹੋ ਗਿਆ ਦੀਦੀ?
ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ? ਸਵੇਰ ਦੇ ਨਿਕਲੇ ਉਜੜੇ ਹੋਏ ਹੋਗੇ ਵੀ ਘਰੇ ਕਦੇ ਫੋਨ ਕਰਕੇ ਹੀ ਦੱਸ ਦਈਏ ਨਾ।
ਨਾ
ਤੈਨੂੰ ਤਾਂ ਸ਼ਰਮ ਹੈ ਨਹੀਂ, ਤੇ ਤਾਂ ਦੱਸਣਾ ਨਹੀਂ ਵੀ ਕਿੱਥੇ ਜਾਣਾ ਕਿੱਥੇ ਨਾ।
ਇਹ ਸ਼ਰਮ ਕਾਹਦੀ? ਨਾਲੇ ਆ ਤਾਂ ਸਾਲਾ ਕਾਹਦੇ ਵਾਸਤੇ ਬੁਲਾਇਆ?
ਮੈਂ ਗਏ ਕਿੱਧਰ ਸੀਗੇ?
ਤੁਹਾਡੀਆਂ ਕਰਤੂਤਾਂ ਦਿਖਾਉਣ ਲਈ।
ਓਏ ਕੀ ਕਰਤੂਤਾਂ ਕਰਤੀਆਂ ਫਿਰ?
ਮੈਂ ਦੇਖ ਲਓ ਇਹਨਾਂ ਨੂੰ ਕਿਵੇਂ ਹੱਥਾਂ 'ਚ ਹੱਥ ਪਾਈ ਆਉਂਦੇ ਨੇ।
ਮੇਰੇ ਜਵਾਖਾਂ ਵਰਗੀ ਆ।
ਵੇ ਠਰਕੀਆਂ ਵੇ, ਤੂੰ ਤਾਂ ਠਰਕੀ ਵੇ, ਖੜ ਕਰ ਦਿਆ ਕਰ ਖੜਾ ਤੂੰ।
ਨਾ ਅੱਛਾ ਬਾਹਰ ਹੱਥਾਂ ਹੱਥ ਪਾ ਕੇ ਠੱਗ ਕਿਉਂ ਹੁੰਦਾ ਹੈਗਾ?
ਪਹਿਲਾਂ ਮੇਰੀ ਗੱਲ ਸੁਣ, ਪ੍ਰਾਹੁਣੇ ਦੇ ਗਲ ਚ ਹੱਥ ਪਾਉਣ ਨਾਲੋਂ ਪਹਿਲਾਂ ਸੋਚੀਦਾ ਹੁੰਦਾ,
ਕੀ ਸੋਚੀ ਹੁੰਦਾ ਹੈਗਾ?
ਸ਼ਰਮ ਨਹੀਂ ਹੈ ਜੀਜੂ, ਸ਼ਰਮ ਨਾ ਲਾ ਕੇ ਨਾ ਨੇ।
ਸ਼ਰਮ ਆਉਣੀ ਚਾਹੀਦੀ ਆ। ਪ੍ਰਾਹੁਣਾ ਲੱਗਦਾ ਮੈਂ ਤੁਹਾਡਾ।
ਪ੍ਰਾਹੁਣਾ ਲੱਗਦਾ, ਪ੍ਰਾਹੁਣਾ ਇਹੋ ਜਿਹਾ ਕੰਮ ਥੋੜੀ ਕਰਦਾ ਹੁੰਦਾ ਹੈਗਾ ਜਿਹੜੇ ਤੁਸੀਂ ਕਰਦੇ ਫਿਰਦੇ ਹੋ।
ਬਸ ਬਸ, ਮੈਂ ਤਾਂ ਤੈਨੂੰ ਬਹੁਤ ਭਲੀ ਭੈਣ ਸਮਝਦੀ ਸੀਗੀ, ਬਹੁਤ ਸਿਆਣੀ ਸਮਝਦੀ ਸੀ, ਪਰ ਮੈਨੂੰ ਨਹੀਂ ਪਤਾ ਵੀ ਤੇਰੀ ਸੋਚ ਇੰਨੀ ਘਟੀਆ, ਤੂੰ ਇੰਨੀ ਗਲਤ ਸੋਚਦੀ ਹੈ ਮੇਰੇ ਤੇ ਜੀਜੇ ਬਾਰੇ।
ਨਾਲੇ
ਮੈਂ ਤਾਂ ਆਪੀ ਗਲਤ ਸੋਚਦੀ ਆ ਨਹੀਂ, ਜਦੋਂ ਥੱਲੇ ਕਮਰੇ 'ਚ ਲੈ ਕੇ ਬੈਠ ਜਾਂਦੀ ਆਗੀ ਉਦੋਂ ਕੀ ਗੱਲਾਂ ਕਰਦੀਆਂ ਮੈਂ ਸਾਰੀਆਂ ਸੁਣਦੀਆਂ, ਨਾਲੇ ਇਹਦੀਆਂ ਚੌੜ ਦਾੜੀ ਵਾਲੀਆਂ ਸੁਣਦੀਆਂ ਕਿਵੇਂ ਖੜਾ ਗਾ ਘੂਰੀਆਂ
ਹਾਏ ਰੱਬਾ, ਹਾਏ ਰੱਬਾ।
ਤਾਂ ਠੀਕ ਹੈ, ਕੋਈ ਕੰਮ ਗਈ ਸੀਗੀ, ਹੱਥਾਂ ਹੱਥ ਪਾ ਕੇ ਜਾਣਾ ਜ਼ਰੂਰੀ ਸੀ।
ਕਰਦਾ ਹਜੇ ਮੈਨੂੰ। ਹਾਂ
ਜੇ ਤੈਨੂੰ ਐਡੀ ਸ਼ਰਮ ਹੁੰਦੀ ਤਾਂ ਮੈਨੂੰ ਜੀਜੂ ਕੋਲੇ ਕਿਉਂ ਆਉਣਾ ਪੈਂਦਾ ਤੇ ਆਹ ਤੁਹਾਡੇ ਤੋਂ ਐਡੀਆਂ ਗੱਲਾਂ ਕਿਉਂ ਖਵਾਉਣੀਆਂ ਪੈਂਦੀਆਂ?
ਨੀ ਆ ਭਾਈ ਜਿਉਂਦਾ ਜਾਗਦਾ ਬੈਠਾ, ਜੇ ਕੋਈ ਤੈਨੂੰ ਕਮੀ ਪੇਸ਼ੀ ਇਹਨੂੰ ਦੱਸਦੀ ਵੀ ਵੀਰੇ ਮੈਨੂੰ ਆਹ ਚੀਜ਼ ਦੀ ਲੋੜ ਆ, ਇਹਦੇ ਨਾਲ ਜ਼ਰੂਰੀ ਜਾਣਾ ਸੀ।
ਮੈਂ ਮੈਂ
ਨਹੀਂ ਇਹਦਾ ਬਗਾਨਾ ਕੁੱਟਦੀ ਆ, ਕੱਲ ਨੂੰ ਮੈਨੂੰ ਮਿਹਣੇ ਦਊਗਾ ਵੀ ਤੇਰੀ ਭੈਣ ਨੂੰ ਮੈਂ ਐਂ ਕਰਦਾ ਰਿਹਾ, ਐਂ ਕਰਦਾ ਰਿਹਾ।
ਮੈਂ ਨਹੀਂ ਦੱਸਦੀ, ਹੁਣ ਤੁਹਾਨੂੰ ਜੀਜੂ ਆਪ ਹੀ ਦੱਸੂਗਾ। ਨਾਲੇ ਤੈਨੂੰ ਇਹ ਪਤਾ ਲੱਗ ਜੂ ਵੀ ਮੇਰਾ ਭਾਈ ਵਾਲਾ ਚੰਗਾ ਜਾਂ ਮੇਰਾ ਹਸਬੈਂਡ ਵਾਲਾ ਚੰਗਾ ਗਾ।
ਆਹੋ, ਮੈਂ ਤਾਂ ਚੰਡੋਲ ਝੂੜਦੀ ਆ ਹਸਬੈਂਡ ਦੇ ਸਿਰ ਤੇ। ਹਾਂ, ਵੱਡੀ ਹਸਬੈਂਡ ਵਾਲੀ ਆਈ ਆ।
ਨਾਲੇ ਮੇਰੀ ਗੱਲ ਸੁਣ ਲੈ ਇੱਕ, ਠੀਕ ਆ? ਬਾ- ਹੁਣ ਵੱਧ ਘੱਟ ਨਾ ਬੋਲੀ ਤੂੰ ਵੱਧ ਲਫ਼ਜ਼ ਨਹੀਂ, ਐਵੇਂ ਕੁਛ ਹੋ ਜਾਊਗਾ। ਨਾਲੇ ਸਾਰੇ ਜਾਣੇ ਮਾਫੀ ਮੰਗੂਗਾ ਫਿਰ।
ਨਾ ਇਹ ਮਾਫੀ ਮੰਗਣ ਕੀ ਸੀਨ ਹੈਗਾ?
ਆਹੋ ਜੀ, ਤੇਤੋਂ ਹੈ, ਤੇਤੋਂ ਮਾਫੀ ਮੰਗਾਂਗੇ ਅਸੀਂ। ਦੱਸ ਗੱਲਾਂ ਕਿਹੜੀਆਂ ਕਰਦਾ ਵਾ।
ਸਹੀ ਗੱਲ ਆ ਜੀ। ਪਹਿਲਾਂ ਮੈਂ ਤੁਹਾਡੇ ਤੇ ਯਕੀਨ ਨਹੀਂ ਕੀਤਾ ਸੀ ਵੀ ਮੇਰੀ ਭੈਣ ਇਹੋ ਜਿਹੀ ਨਹੀਂ ਹੋ ਸਕਦੀ, ਪਰ ਹੁਣ ਮੈਨੂੰ ਤੁਹਾਡੇ ਕੋਲ ਰਹਿ ਕੇ ਨਾ ਇਹਦੀਆਂ ਸਾਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ।
ਨਹੀਂ ਮੇਰੇ ਕੀ ਕਮੀਆਂ ਲੱਗਦੀਆਂ ਨੇ? ਮੈਂ ਤਾਂ ਨਾਲ ਦੀ ਜੰਮੀ ਆ, ਇਹਦੇ ਚ ਨਹੀਂ ਕਮੀਆਂ ਲੱਗਦੀਆਂ ਨੇ ਜਿਹੜੇ ਸਾਰੀਆਂ ਕਮੀਆਂ ਨਾਲ ਭਰਿਆ ਪਿਆ ਇਹਨੂੰ। ਨਾਲੇ ਮੇਰੀ ਗੱਲ ਸੁਣਦਾ, ਢਕਿਆ ਰਹਿ ਤੂੰ, ਢਕਿਆ ਰਹਿ, ਜੇ ਮੈਂ ਬੋਲਦੀ ਨਹੀਂ ਨਾ ਮੇਰਾ ਮੂੰਹ ਰੱਖ ਲੈ। ਨਾਲੇ ਉਹ ਜਿਹੜਾ ਵੀਹ ਹਜ਼ਾਰ ਜੱਸੇ ਕਿਉਂ ਲੈ ਕੇ ਆਇਆ, ਉਹ ਕੀ ਕੀਤਾ? ਕੀ ਕਾਲਾ ਮੂੰਹ ਕਰਕੇ ਆਇਆ? ਪਰ ਮੈਨੂੰ ਵੀ ਦੱਸ ਦੇ।
ਹਾਏ ਰੱਬਾ, ਮੈਂ ਮਰ ਕਿਉਂ ਨਹੀਂ ਗਈ ਆ?
ਪਰ ਹੁਣ ਮੇਰੀ ਗੱਲ ਸੁਣ ਲੈ, ਤੂੰ ਐਡਾ ਵੱਡਾ ਤੂੰ ਸੁਣ ਲਾ ਰਹੀ ਹੈ ਨਾ, ਪਹਿਲਾਂ ਘੱਟੋ ਘੱਟ ਦੇਖ ਲਿਆ ਕਰ ਵਿਚਾਰੀ ਤੇ। ਮੇਰੀ ਗੱਲ ਸੁਣ, ਤੂੰ ਤਾਂ ਨਾ ਪੜ੍ਹੀ, ਤੂੰ ਤਾਂ ਉਹਦੇ ਗੋਹੇ ਕੂੜੇ ਦਾ ਤੈਨੂੰ ਕੁਛ ਲਿਖਣਾ ਉਹਦਾ। ਇਹ ਵਿਚਾਰੀ ਪੜਨ ਨੂੰ ਫਿਰਦੀ ਆ, ਅੱਗੇ ਪਤਾ ਵੀ ਕੋਈ ਨੌਕਰੀ ਦੇਖਾਂ ਸਰਕਾਰੀ। ਨਾਲੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਨਾ, ਅਸੀਂ ਕੁਛ ਨਹੀਂ, ਸਿਰਫ ਇਹ ਘਰੋਂ ਦੁਖੀ ਸੀ ਤਾਂ ਕਰਕੇ ਮੈਨੂੰ ਇੱਧਰ ਲੈ ਕੇ ਆਇਆ ਸੀਗਾ।
ਨਾਲੇ ਇੱਕ ਇੱਕ ਗੱਲ ਹੋਰ ਆ, ਮੇਰੀ ਗੱਲ ਸੁਣ,
ਨਾ ਘਰੋਂ ਕਾਹਦੀ ਸਾਰਾ ਕੁਛ ਤਾਂ ਇਹਨੂੰ ਗੱਡੀ ਦਿੱਤਾ।
ਜੀਜੂ ਵੀ ਨਾ,
ਤੂੰ ਤਾਂ ਇਹ ਤੇ ਲੱਗਦੀ ਐ, ਤੂੰ ਤਾਂ ਇਹ ਤੇ ਲੱਗਦੀ ਐ, ਆ ਵੀ ਇਹ ਤੇ ਲੱਗਦਾ ਹੈ, ਘਰ ਦੇ ਸਾਰੇ ਲੱਗਦੇ ਨੇ ਵੀ ਹਾਂ ਬਸ ਦਸ ਬਾਰਾਂ ਕਰ ਲਈਆਂ ਕਲਾਸਾਂ ਵੀ ਬਸ ਇਹਦਾ ਵਿਆਹ ਕਰਕੇ ਤੋਰ ਦਾਂਗੇ। ਵਿਚਾਰੀ ਇਹ ਪੜ੍ਹਨਾ ਚਾਹੁੰਦੀ ਐ, ਅੱਗੇ ਕਿਸੇ ਨੌਕਰੀ ਨੌਕਰੀ ਤੇ ਲੱਗ ਕੇ ਵਧੀਆ ਪੈਸੇ ਕਮਾਉਣ ਲੱਗ ਜੂ। ਆ ਹੁਣ ਤੂੰ ਐ, ਤੂੰ ਕੀ ਕਮਾਉਣੀ ਐ? ਆ ਪਾਲੇ ਸੂਟ ਬਸ ਹੰਢਾਲੇ ਪਾਲੇ ਸੂਟ, ਮੇਰੇ ਤੇ ਸਾਰਾ ਖਰਚਾ। ਘਰ ਤੋਰਨੇ ਹੀ ਨਹੀਂ ਸੌਖੇ ਭਾਈ। ਇਹਦੀ ਫੀਸ ਭਰ ਕੇ ਇਹਦੀ ਵੀਹ ਹਜ਼ਾਰ ਦੀ ਕਿਸੇ ਤੋਂ ਲੈ ਕੇ, ਘੱਟੋ ਘੱਟ ਸੁਣ ਤੋਂ ਸੰਗ ਸ਼ਰਮ ਹੋਣੀ ਚਾਹੀਦੀ ਆ।
ਫੀਸ ਵੀਹ ਹਜ਼ਾਰ?
ਹਾਂ।
ਜੇ ਪੜ੍ਹੇ ਹੋਵੋਗੇ ਨਾ ਕਾਲਜ 'ਚ, ਕਾਲਜ ਲਾਈਫ ਦਾ ਤੁਹਾਨੂੰ ਫਿਰ ਪਤਾ ਹੋਊਗਾ, ਪਰ ਤੁਹਾਡੀ ਤਾਂ ਜਦੋਂ ਸੋਚ ਹੀ ਇੰਨੀ ਘਟੀਆ ਤੁਹਾਨੂੰ
ਨਾ ਨਾਲੇ ਤੂੰ ਮੇਰੇ ਗੁਲਾਮ ਚ ਹੱਥ ਪਾਉਂਦੀ, ਘੱਟੋ ਘੱਟ ਤੇਰੀ ਤਾਂ ਭੈਣ ਹੈ, ਚੱਲ ਮੇਰੀ ਤਾਂ ਸਾਲੀ ਆ।
ਬਈ ਦੱਸ ਵੀ ਸਕਦੀ ਵੀ ਤੇਰੇ ਆਹ ਕਮੀ ਹੈ, ਮੈਨੂੰ ਆਹ ਚੀਜ਼ ਚਾਹੀਦੀ ਹੈਗੀ।
ਹਾਂ।
ਤੁਹਾਨੂੰ ਜਦੋਂ ਕਹਿੰਦੀ ਤੀ ਵੀ ਮੈਂ ਅੱਗੇ ਪੜ੍ਹਨਾ, ਤੁਸੀਂ ਐ ਕਿਉਂ ਕਿਹਾ ਵੀ ਅੱਜ ਕੱਲ੍ਹ ਜ਼ਮਾਨਾ ਮਾੜਾ? ਇਹ ਤਾਂ ਕਰਕੇ ਮੇਰੇ ਤੇ ਆਈ ਆ।
ਕੁੜੀਆਂ ਦੱਸਦੀਆਂ ਹੁੰਦੀਆਂ ਆਪ ਹੀ ਸਮਝਣਾ ਹੋਏ।
ਹੁਣ ਅੱਜ ਕੱਲ੍ਹ ਜ਼ਮਾਨੇ ਹੀ ਮਾੜੀ ਆ ਵੀ ਚੱਲ ਸੋਚਦੇ ਹੈਗੇ।
ਨਾਲੇ ਹਰੇਕ ਬੰਦਾ ਗਲਤ ਨਹੀਂ ਹੁੰਦਾ, ਨਾਲੇ ਜਿਹਨੇ ਗਲਤ ਹੋਣਾ ਹੁੰਦਾ ਨਾ, ਉਹ ਘਰੇ ਬੈਠਾ ਵੀ ਗਲਤ ਹੋ ਜਾਂਦਾ। ਜ਼ਰੂਰੀ ਨਹੀਂ ਹੁੰਦਾ ਵੀ ਬਾਹਰੇ ਫੜ ਕੇ ਜਾ ਕੇ ਗਲਤ ਹੋਊਗਾ।
ਕੋਈ ਨਾ ਜੀ, ਜਦੋਂ ਤੁਸੀਂ ਨਾ ਕੱਲੇ ਕੱਲੇ ਗੱਲਾਂ ਕਰਦੇ ਸੀ ਉਦੋਂ ਮੈਨੂੰ ਹੀ ਸ਼ੱਕ ਹੋ ਗਿਆ ਵੀ ਤੁਸੀਂ ਨਾ ਉਹ ਕਹਿੰਦੇ ਨੀ ਹੁੰਦੇ ਵੀ ਸਾਲੀ ਅੱਧੇ ਘਰ ਵਾਲੀ ਹੁੰਦੀ ਆ, ਵੀ ਕਿਤੇ ਇਹ ਕਹਾਵਤ ਸੱਚ ਨਾ ਹੋ ਜਾਵੇ।
ਕੋਈ ਨਹੀਂ,
ਦੇਖਿਓ, ਮੈਨੂੰ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਨਾਲੇ ਇਹ ਗੱਲ ਕਹਿਣ ਚ ਹੁੰਦੀ ਆ ਸਾਲੀ ਅੱਧੇ ਘਰ ਵਾਲੀ, ਉਹ ਸਿਰਫ ਕੀ ਹੁੰਦਾ, ਮੋਹ ਪਿਆਰ ਹੁੰਦਾ। ਇਹ ਸਿਰਫ ਇਹਨੂੰ ਖੁਸ਼ ਰੱਖਣ ਲਈ ਮੈਨੇ ਆਹ ਕੁਛ ਕੀਤਾ ਸੀਗਾ ਵੀ ਚੱਲ ਵਿਚਾਰੀ ਖੁਸ਼ ਰਵੇ।
ਚਲ ਕੋਈ ਨਾ ਸੰਦੀਪ, ਮੇਰੇ ਤੋਂ ਗਲਤੀ ਹੋ ਗਈ ਭੈਣੇ, ਮਾਫ ਕਰ ਦੇ, ਤੂੰ ਛੋਟੀ ਆ।
ਮੈਨੂੰ ਮਾਫ ਕਰ ਦੀ ਭੈਣੇ, ਮੈਂ ਗਲਤ ਸੋਚਿਆ।
ਨਾਲੇ ਹੁਣ ਮੇਰੀ ਗੱਲ ਸੁਣ, ਦੰਦ ਕੱਢ ਲਓ ਯਾਰ ਭੈਣ ਚੋਦ ਦੇ।
ਹੂੰ।
ਇਹਨਾਂ ਦੋਨਾਂ ਤੋਂ ਮਾਫੀ ਮੰਗੀ।
ਇਹਦਾ ਭੈਣ ਚ ਇਹ ਵੀ ਦੰਦ ਕੱਢ ਰਹੀ ਆ ਉਦੋਂ ਦੀ, ਮੈਂ ਦੁਕਾਨ ਦੇਖਣ ਲੱਗ ਰਿਹਾ ਆ।